Check. Three, two, one.
ਪਾਵਨ ਸਥਾਨ ਦਾ ਇਤਿਹਾਸ ਸਰਵਨ ਕਰ ਲਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਥ ਦੇ ਜਰਨੈਲ ਮਾਤਾ ਮਾਤਾ ਭਾਗ ਕੌਰ ਜੀ ਦਾ ਜਨਮ ਸਥਾਨ ਪਿੰਡ ਵੱਡੀ ਝਬਾਲ, ਜ਼ਿਲ੍ਹਾ ਤਰਨਤਾਰਨ ਸਾਹਿਬ। ਅੰਤਮ ਸਥਾਨ ਇਹੋ ਪਿੰਡ ਜਨਵਾੜਾ, ਜ਼ਿਲ੍ਹਾ ਬਿਦਰ, ਸਟੇਟ ਕਰਨਾਟਕਾ। ਜਿਹੜੇ ਸਿੰਘਾਂ ਨੇ ਅਨੰਦਪੁਰ ਸਾਹਿਬ ਜੀ ਦੇ ਕਿਲ੍ਹੇ ਵਿੱਚੋਂ ਲੜਾਈ ਅਤੇ ਭੁੱਖ ਤੋਂ ਤੰਗ ਹੋ ਕੇ ਦਸਵੇਂ ਪਾਤਸ਼ਾਹ ਜੀ ਨੂੰ ਬੇਦਾਵਾ ਲਿਖ ਕੇ ਆਪਣੇ ਘਰਾਂ ਨੂੰ ਪਰਤ ਆਏ ਸੀ, ਉਹਨਾਂ ਚਾਲੀ ਸਿੰਘਾਂ ਨੂੰ ਮਾਤਾ ਭਾਗ ਕੌਰ ਜੀ ਨੇ ਵਾਪਸ ਗੁਰੂ ਚਰਨਾਂ ਨਾਲ ਜੋੜਿਆ। ਮੁਕਤਸਰ ਸਾਹਿਬ ਵਿਖੇ ਜੰਗ ਕਰਦੇ ਹੋਏ ਚਾਲੀ ਸਿੰਘ ਸ਼ਹੀਦੀ ਪਾ ਗਏ। ਮਾਤਾ ਭਾਗ ਕੌਰ ਜੀ ਉੱਥੇ ਜ਼ਖਮੀ ਹੋ ਗਏ। ਉੱਥੇ ਦਸਵੇਂ ਪਾਤਸ਼ਾਹ ਜੀ ਨੇ ਬੇਦਾਵਾ ਪਾੜ ਕੇ ਉਹਨਾਂ ਚਾਲੀ ਸਿੰਘਾਂ ਨੂੰ ਚਾਲੀ ਮੁਕਤਿਆਂ ਦਾ ਵਰ ਦਿੱਤਾ, ਜਿਨ੍ਹਾਂ ਨੂੰ ਆਪਾਂ ਅਰਦਾਸ ਵਿੱਚ ਰੋਜ਼ ਚੇਤੇ ਕਰਦੇ। ਉਸ ਸਮੇਂ ਤੋਂ ਮਾਤਾ ਭਾਗ ਕੌਰ ਜੀ ਦਸਵੇਂ ਪਾਤਸ਼ਾਹ ਜੀ ਦੇ ਸੇਵਾ ਵਿਖੇ ਹੀ ਰਹੇ। ਉਹਨਾਂ ਦੇ ਨਾਲ ਹਜੂਰ ਸਾਹਿਬ ਨੰਦੇੜ ਆ ਗਏ। ਹਜੂਰ ਸਾਹਿਬ ਨੰਦੇੜ ਵਿਖੇ ਦਸਵੇਂ ਪਾਤਸ਼ਾਹ ਜੀ ਨੇ ਗੁਰਤਾ ਗੱਦੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਦੇ ਕੇ ਜਥੇਦਾਰ ਦੀ ਸੇਵਾ ਬਾਬਾ ਸੰਤੋਖ ਸਿੰਘ ਜੀ ਨੂੰ ਬਖਸ਼ ਕੇ ਸੱਚਖੰਡ ਗਮਨ ਕਰ ਗਏ। ਮਾਤਾ ਭਾਗ ਕੌਰ ਜੀ ਸੇਵਾ ਸਿਮਰਨ ਭਗਤੀ ਕਰਦੇ ਹਜੂਰ ਸਾਹਿਬ ਹੀ ਰਹੇ। ਉਸ ਸਮੇਂ ਇਸ ਗੜੀ, ਇਸ ਸਥਾਨ ਦੇ ਦੋ ਰਾਜੇ ਹੁੰਦੇ ਸੀ, ਰੁਸਤਮ ਰਾਓ ਤੇ ਬਾਲਾ ਰਾਓ। ਇਹਨਾਂ ਨੂੰ ਉਸ ਵੇਲੇ ਦੇ ਬਿਦਰ ਦੇ ਹਕੂਮਤ ਨੇ ਪੂਨੇ ਦੇ ਨੇੜੇ ਸਤਾਰਾ ਕਿਲੇ ਵਿੱਚ ਉਮਰ ਕੈਦ ਦੇ ਬੰਦੀ ਬਣਾ ਰੱਖੇ ਸੀ। ਉੱਥੇ ਦੋ ਗੁਰਸਿੱਖ ਪਹਿਰੇਦਾਰ ਰਹਿੰਦੇ, ਜੋ ਹਰ ਰੋਜ਼ ਗੁਰਬਾਣੀ ਸਾਹਿਬ ਜੀ ਦਾ ਪਾਠ ਕਰਿਆ ਕਰਦੇ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਇਹ ਬਾਣੀ ਸੁਣ ਕੇ ਰਾਜੇ ਕਹਿਣ ਲੱਗੇ, ਗੁਰਮੁਖੋ, ਤੁਹਾਡੇ ਗੁਰੂ ਇੰਨੇ ਬਲਵਾਨ ਹਨ, ਸਾਡੇ ਬੰਧਨ ਤੇ ਦੁੱਖ ਕੱਟਣਗੇ। ਗੁਰਸਿੱਖਾਂ ਨੇ ਕਿਹਾ, ਤੁਸੀਂ ਸੇਵਾ ਸਿਮਰਨ ਭਗਤੀ ਕਰਿਆ ਕਰੋ, ਗੁਰੂ ਮਹਾਰਾਜ ਤੁਹਾਡੇ ਦੁੱਖ ਤੇ ਬੰਧਨ ਜ਼ਰੂਰ ਕੱਟਣਗੇ। ਰਾਜੇ ਵੀ ਸੇਵਾ ਸਿਮਰਨ ਭਗਤੀ ਕਰਨ ਲੱਗੇ। ਚਾਲੀ ਦਿਨਾਂ ਬਾਅਦ ਦਸਵੇਂ ਪਾਤਸ਼ਾਹ ਜੀ ਨੇ ਜੇਲ੍ਹ ਦੇ ਵਿੱਚ ਪ੍ਰਗਟ ਹੋ ਕੇ ਰਾਜਿਆਂ ਨੂੰ ਦਰਸ਼ਨ ਦਿੱਤੇ, ਬੰਦੀ ਛੋੜ ਕੀਤਾ, ਮਨਮਾੜ ਲਿਆ ਕੇ ਛੱਡੇ, ਜਿੱਥੇ ਹੁਣ ਗੁਰਦੁਆਰਾ ਗੁਪਤਸਰ ਸਾਹਿਬ ਬਣਿਆ ਹੈ।
ਉੱਥੋਂ ਚੱਲ ਕੇ ਰਾਜੇ ਹਜੂਰ ਸਾਹਿਬ ਆਏ। ਜਥੇਦਾਰ ਬਾਬਾ ਸੰਤੋਖ ਸਿੰਘ ਜੀ ਕੋਲ ਬੇਨਤੀ ਕੀਤੀ, ਬਾਬਾ ਜੀ, ਸਾਡੀ ਰੱਖਿਆ ਵਾਸਤੇ ਸਾਡੇ ਨਾਲ ਕੁਝ ਸਿੰਘ ਰਵਾਨਾ ਕੀਤੇ ਜਾਣ। ਹੋਰ ਫੜ ਕੇ ਲੈ ਜਾਣ ਕਰਕੇ ਰਾਜੇ ਡਰਦੇ ਸੀ। ਬੇਨਤੀ ਨੂੰ ਪ੍ਰਵਾਨ ਕਰਦਿਆਂ ਮਾਤਾ ਭਾਗ ਕੌਰ ਜੀ ਹਜੂਰ ਸਾਹਿਬ ਤੋਂ ਰਾਜਿਆਂ ਦੀ ਰੱਖਿਆ ਕਰਦੇ ਹੋਏ ਉਹਨਾਂ ਨਾਲ ਇੱਥੇ ਜਨਵਾੜਾ ਬਿਦਰ ਆਏ। ਰਾਜਿਆਂ ਦੇ ਗੜੀ ਵਿਖੇ ਹੀ ਰਹਿਣਾ ਕੀਤਾ। ਮਾਤਾ ਜੀ ਰਾਜਿਆਂ ਦੀ ਰੱਖਿਆ ਕਰਦੇ ਹੋਏ, ਸੇਵਾ ਸਿਮਰਨ ਕਰਦੇ ਹੋਏ ਇਸੇ ਅਸਥਾਨ ਤੇ ਗੁਰਪੁਰੀ ਸਿਧਾਰ ਗਏ। ਮਾਤਾ ਜੀ ਦੀ ਯਾਦ ਵਿੱਚ ਇਹ ਮਾਤਾ ਜੀ ਦਾ ਅੰਤਮ ਸਥਾਨ ਬਣਿਆ ਹੈ ਜੀ। ਆਪ ਜੀ ਦੀ ਸਾਰਿਆਂ ਦੀ ਯਾਤਰਾ ਸਫਲ ਹੋਵੇ, ਸਾਰਿਆਂ ਨੂੰ ਨਾਮਦਾਨ, ਗੁਰਸਿੱਖੀ ਜੀਵਨ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।